ਤੁਹਾਡੀ ਬੱਬੂ ਮਾਨ ਨਾਲ ਦੋਸਤੀ ਕਦੋਂ ਪੈਂਦੀ ਹੈ?
ਇਹ ਤਾਂ ਪੁਰਾਣੀ ਗੱਲ ਹੈ, 2000 ਚ ਮੈਨੂੰ ਲੱਗਦਾ ਅਸੀਂ ਗਾਣੇ ਸ਼ੁਰੂ ਕੀਤੇ ਸੀ, 2001 ਜਾਂ 2000 ਦੀ ਗੱਲ ਹੈ। ਉਹਦੀ ਸੌਣ ਦੀ ਝੜੀ ਕੈਸੇਟ ਆਈ ਸੀਗੀ, ਉਹਦੇ ਸਾਰੇ ਗਾਣੇ ਮੈਂ ਸ਼ੂਟ ਕੀਤੇ ਸੀਗੇ। ਉਦੋਂ ਤੋਂ ਸ਼ੁਰੂ ਹੋਇਆ ਇਹ ਕੰਮ ਯਾਰੀ ਸਾਡੀ, ਤੇ ਉਹ ਗਾਣੇ ਕਰਦਿਆਂ ਕਰਦਿਆਂ ਹੀ ਅਸੀਂ ਹਵਾਏਂ ਦਾ ਪਲਾਨ ਬਣਾ ਰਹੇ ਸੀ।
ਮਿਲਾਇਆ ਕਿਹਨੇ ਸੀ?
ਮੈਨੂੰ ਲੱਗਦਾ ਮਿਲਾਉਣ ਵਾਲਾ ਬੰਦਾ ਹਰਭਜਨ ਮਾਨ ਸੀ, ਜਿਹਨੇ ਬੱਬੂ ਨੂੰ ਪਹਿਲੀ ਵਾਰੀ ਮਿਲਾਇਆ।
ਅੱਛਾ।
ਪਰ ਬੱਬੂ ਸ਼ਾਇਦ ਉਸ ਤੋਂ ਪਹਿਲਾਂ ਇੱਕ ਵਾਰੀ ਘਰ ਆਇਆ ਸੀ, ਮੇਰੀ ਕੋਈ ਖਾਸ ਇੰਟਰੋਡਕਸ਼ਨ ਹੋਈ ਸੀ, ਬੰਬੇ ਦੀ ਗੱਲ ਹੈ ਇਹ। ਪਰ ਦੁਬਾਰਾ ਹਾਂ, ਉਦੋਂ ਹਰਭਜਨ ਨਾਲ ਮੈਂ ਜਿਹੜਾ ਗਾਣਾ ਸ਼ੂਟ ਕੀਤਾ ਸੀ ਮਿਰਜ਼ਾ ਆ ਚੁੱਕਿਆ ਸੀ, ਤਾਂ ਬੱਬੂ ਸ਼ਾਇਦ ਉਸ ਤਰ੍ਹਾਂ ਦਾ ਕੋਈ ਸ਼ੂਟ ਕਰਨਾ ਚਾਹੁੰਦਾ ਸੀ। Then Harbhajan ਮਾਨ ਨੇ ਬੱਬੂ ਨਾਲ ਮੈਨੂੰ ਮਿਲਾਇਆ ਸੀਗਾ, ਆਪਣੇ ਘਰ ਦੀ ਗੱਲ ਆ, ਬੰਬੇ
ਉਦੋਂ ਪਿੰਡ ਪਹਿਰਾ ਲੱਗਦਾ ਮੇਰੇ ਖਿਆਲ ਆ ਚੁੱਕੀ ਸੀ, ਸੁਪਰ ਹਿੱਟ ਬੱਬੂ ਮਾਨ ਉਦੋਂ ਸੁਪਰ ਹਿੱਟ ਹੋ ਚੁੱਕਿਆ ਸੀ, ਤੇ ਤੁਹਾਨੂੰ ਪਤਾ ਸੀ ਕਿ ਬੱਬੂ ਮਾਨ ਨਵਾਂ ਕਲਾਕਾਰ ਆਇਆ ਔਰ ਸੁਪਰ ਹਿੱਟ ਹੈ ਇਹ।
ਆ ਚੁੱਕਿਆ ਸੀ, ਹੋ ਚੁੱਕਿਆ ਸੀ। ਹਾਂ, ਮੈਨੂੰ ਹਰਭਜਨ ਨੇ ਦੱਸਿਆ ਸੀ ਪਹਿਲਾਂ ਕਿ ਬਹੁਤ ਹਿੱਟ ਆ ਉੱਥੇ। ਫਿਰ ਮੈਂ ਸੁਣਿਆ, ਮੈਂ ਕਿਹਾ ਹਾਂ ਯਾਰ ਬਹੁਤ ਵਧੀਆ ਗਾਣਾ, ਕਿਉਂਕਿ ਪਹਿਰਾ ਲੱਗਦਾ ਤਾਂ ਮੇਰਾ ਅੱਜ ਤੱਕ ਵਨ ਆਫ the favourite ਗਾਣਾ ਮੇਰਾ ਬੱਬੂ ਦਾ, ਕਿ ਵਧੀਆ ਯਾਰ ਉਹ ਗੱਲਾਂ ਹੈਗੀਆਂ। ਖਾਸ ਕਰ ਉਹ ਜ਼ਮਾਨਾ, ਮੈਂ ਤੇ ਤੁਸੀਂ ਤਾਂ ਮੈਨੂੰ ਪਤਾ ਨਹੀਂ ਉਹ ਵੇਖਿਆ ਕਿ ਨਹੀਂ, ਮੈਂ ਤਾਂ ਵੇਖਿਆ ਉਹ ਪਹਿਰਾ ਲੱਗਣ ਵਾਲਾ, ਪਿੰਡਾਂ 'ਚ ਜਿਹੜੇ ਪਹਿਰੇ ਲੱਗਦੇ ਹੁੰਦੇ ਸੀ, ਔਰ ਉਹਨੂੰ ਕਿਵੇਂ ਇੱਕ ਰੋਮਾਂਟਿਕ ਵਾਲੇ ਪਾਸੇ ਜੋੜਿਆ ਇਹਨੇ, ਬਹੁਤ ਅੱਛਾ ਜੋੜਿਆ।
ਪਰ ਬੱਬੂ ਮਾਨ ਦਾ ਉਸ ਤੋਂ ਬਾਅਦ ਉਹ ਦੌਰ ਜਿੱਥੇ ਬਹੁਤ ਕਮਾਲ ਦੇ ਗੀਤ, ਮੈਨੂੰ ਲੱਗਦਾ ਕਿ ਸ਼ਿਵ ਨੂੰ ਜਿਵੇਂ ਬੱਬੂ ਮਾਨ ਗਾ ਗਿਆ, ਉਹ ਕਿਆ ਕਮਾਲ ਦੀ ਕਲਾ ਸੀਗਾ ਕਿ ਉਹਨੂੰ ਇੱਕ ਸੈਲੀਬ੍ਰੇਟ ਕਰਨ ਦੇ ਨਜ਼ਰੀਏ ਨਾਲ ਸ਼ਿਵ ਇਸ ਤਰੀਕੇ ਨਾਲ ਵੀ ਗਾਇਆ ਜਾ ਸਕਦਾ ਹੈ। ਇੱਥੋਂ ਤੱਕ ਬੱਬੂ ਨੂੰ ਪਹੁੰਚਣ ਦੇ ਪੂਰੇ ਸਫ਼ਰ ਨੂੰ ਅਮਿਤੋਜ ਮਾਨ ਆਪਦੀ ਨਜ਼ਰਾਂ ਨਾਲ ਕਿਵੇਂ ਡਿਫਾਈਨ ਕਰਦੇ ਆ?
ਦੇਖੋ, ਵਿਚਲੇ 14 ਸਾਲ ਤਾਂ ਅਸੀਂ ਬੋਲੇ ਨਹੀਂ ਸੀਗੇ।
ਕਿਉਂ?
ਉਹ ਹਵਾਏਂ ਤੋਂ ਬਾਅਦ ਕੁਝ ਤਾਲੁਕਾਤ ਇਸ ਤਰ੍ਹਾਂ ਦੇ ਹੋ ਗਏ ਸੀਗੇ, ਕੁਝ ਗੱਲਾਂ ਨੂੰ ਲੈ ਕੇ ਮਤਭੇਦ ਹੋ ਗਏ ਸੀ, ਖਾਸ ਕਰ ਜਿਹੜੇ ਸਾਡੇ ਡਿਸਟ੍ਰੀਬਿਊਟਰ ਜੁੜੇ ਸੀਗੇ ਨਾਲ ਹਵਾਏਂ 'ਚ, ਉਹ ਪੈਸੇ ਪੂਸੇ ਖਾ ਗਏ ਸੀ। ਤਾਂ ਸਾਨੂੰ ਆਪਸ ਦੇ ਵਿੱਚ ਵੀ ਇਹ ਲੱਗਣ ਲੱਗ ਗਿਆ ਸੀ ਕਿ ਸ਼ਾਇਦ ਇਹ ਨਹੀਂ ਉਹਦਾ ਸਾਈਡ ਲਿਆ, ਇਹ ਨਹੀਂ ਉਹਦੀ ਸਾਈਡ ਲਈ, ਵਗੈਰਾ ਵਗੈਰਾ। ਇੱਕ ਦੋ ਗੱਲਾਂ ਹੋਰ ਆ ਗਈਆਂ, ਔਰ ਕੁਝ ਕੁ ਬੰਦੇ ਇਹੋ ਜਿਹੇ ਆ ਗਏ ਵਿੱਚ ਜਿਹੜੇ ਸ਼ਾਇਦ ਇਹ ਚਾਹੁੰਦੇ ਨਹੀਂ ਸੀ ਕਿ ਅਸੀਂ ਇਕੱਠੇ ਰਹੀਏ। ਉਹ ਮੇਰੇ ਕੋਲੇ ਵੀ ਆਉਂਦੇ ਗਏ, ਇਹਦੇ ਕੋਲੇ ਵੀ ਜਾਂਦੇ ਰਹੇ, ਐਂਡ ਫਾਈਨਲੀ ਸਾਡਾ ਕੰਮ ਬੰਦ ਹੋ ਗਿਆ ਆਵੇ ਦੀ ਗੱਲ ਕਰਨਾ। ਔਰ ਇਹ
ਮਤਲਬ ਇਸ ਲੈਵਲ ਤੱਕ ਗੱਲਾਂ ਪਹੁੰਚ ਗਈਆਂ, ਤੂੰ ਤੂੰ ਮੈਂ ਮੈਂ ਆਪਸ 'ਚ ਜਾਂ ਨਹੀਂ ਹੋਇਆ?
ਬਿਲਕੁਲ ਨਹੀਂ, ਪਰਸਨਲੀ ਐ ਤੂੰ ਤੂੰ ਮੈਂ ਮੈਂ ਕੁਛ ਨਹੀਂ ਹੋਈ, ਸਿਰਫ ਬੋਲਣਾ ਬੰਦ ਕਰਤਾ। ਔਰ ਤੁਸੀਂ ਬਲੀਵ ਕਰਿਓ ਜੇ, ਬੱਬੂ ਨੇ ਤਾਂ ਸ਼ਾਇਦ ਇੱਕ ਅੱਧੀ ਥਾਂ ਤੇ ਕਿਹਾ ਹੋਊਗਾ। 17 ਤੱਕ ਜਦੋਂ ਅਸੀਂ ਦੁਬਾਰਾ ਬੋਲਣਾ ਸ਼ੁਰੂ ਕੀਤਾ, ਉਦੋਂ ਤੱਕ ਮੈਂ ਇੱਕ ਥਾਂ ਤੇ ਵੀ ਪਬਲਿਕ ਅਪੀਅਰੈਂਸ 'ਚ ਆਈ ਨੈਵਰ ਸੇ ਕਿ ਬੱਬੂ ਬਾਰੇ ਕੋਈ ਵੀ ਹਲਕੀ ਗੱਲ ਮੈਂ ਕੀਤੀ ਹੀ ਨਹੀਂ। ਮੈਂ ਕਿਹਾ ਛੱਡੋ ਪਰੇ ਯਾਰ ਗੱਲ, ਕਿਉਂਕਿ ਉਹਦਾ ਕਾਰਨ ਹੁੰਦਾ ਮੱਕੜ ਸਾਹਿਬ, ਅਗਰ ਮੇਰੇ ਕਿਸੇ ਨਾਲ ਦੋਸਤੀ ਹੈ, ਮੈਂ ਸਡਨਲੀ ਉਹਦੇ ਬਾਰੇ ਫਿਰ ਗਲਤ ਬੋਲਣ ਲੱਗ ਜਾਂ, ਤਾਂ ਮੈਂ ਆਪਦੇ ਤੇ ਕੁਐਸਚਨ ਚੁੱਕੂੰਗਾ ਕਿ ਜਾਂ ਤਾਂ ਮੈਂ ਪਹਿਲਾਂ ਗਲਤ ਸੀ ਜਾਂ ਮੈਂ ਹੁਣ ਗਲਤ ਹਾਂ। ਦੋਨਾਂ ਚੋਂ ਮੈਂ ਕਦੋਂ ਆ, ਜਾਂ ਪਹਿਲਾਂ ਬੇਵਕੂਫ ਸੀ ਜਾਂ ਹੁਣ ਬੇਵਕੂਫ ਹੈ। ਮੈਂ ਕਿਉਂ ਉਹ ਆਪਣੇ ਆਪ ਨੂੰ ਬੇਵਕੂਫ ਬਣਾਵਾਂ ਇਹ ਗੱਲ ਕਰਕੇ ਕਿ ਉਹ ਬੰਦਾ ਬੜਾ ਗਲਤ ਹੈ?
ਕਿਉਂ ਕਵਾਂ ਮੈਂ? ਕੋਈ ਨਾ ਕੋਈ ਵਜ੍ਹਾ ਹੋਈ ਹੋਊਗੀ ਨਾ।
ਪਰ ਉਸ ਦੌਰ 'ਚ ਤੁਹਾਡਾ ਇੰਟੈਲੈਕਟ ਮੈਚ ਨਹੀਂ ਕਰ ਰਿਹਾ ਸੀ ਜਾਂ ਜਦੋਂ ਲੜੇ ਹੋ, ਜਦੋਂ ਕਨਫਲਿਕਟ ਆਇਆ ਤੁਹਾਡੇ 'ਚ,
ਜਦੋਂ ਅਸੀਂ ਓਕੇ, ਨਹੀਂ, ਉਹ ਇੰਟੈਲੈਕਟ ਨੂੰ ਲੈ ਕੇ ਜਾਂ ਤੁਸੀਂ ਕਹਿ ਲਓ ਕਨਸੈਪਟਸ ਨੂੰ ਲੈ ਕੇ ਜਾਂ ਕਲਾ ਨੂੰ ਲੈ ਕੇ ਤਾਂ ਮਸਲਾ ਹੀ ਨਹੀਂ ਸੀ।
ਪੈਸਿਆਂ ਦਾ ਮਸਲਾ ਸੀ।
ਪੈਸਿਆਂ ਦਾ ਵੀ ਇੰਨਾ ਕੋਈ ਖਾਸ ਸਾਡੇ 'ਚ ਕਦੇ ਵੀ ਨਹੀਂ, ਪੈਸੇ ਸਾਡੇ ਕੋਲ ਦੋਨਾਂ ਕੋਲ ਹੀ ਹੈ ਨਹੀਂ ਸੀ, ਥੋੜੇ ਜਿਹੇ ਸੀ, ਉਹ ਅਸੀਂ ਪਹਿਲੀਆਂ 'ਚ ਹੀ ਠੋਕਤੇ ਸੀਗੇ।
ਤੁਸੀਂ ਕਿਹਾ ਵੀ ਉਦੋਂ ਪੈਸਿਆਂ ਨੂੰ ਲੈ ਕੇ ਪ੍ਰੋਡਿਊਸਰਾਂ ਨਾਲ, ਡਿਸਟ੍ਰੀਬਿਊਟਰਾਂ,
ਉਹ ਡਿਸਟ੍ਰੀਬਿਊਸ਼ਨ ਦੇ ਵਿੱਚੋਂ ਜਿਹੜੀ ਰਿਕਵਰੀ ਆਉਣੀ ਸੀਗੀ।
ਫਿਲਮ ਤੇ ਪੈਸਾ ਕਿਹਨੇ ਲਾਇਆ ਸੀ?
ਫਿਲਮ ਤੇ ਅਸੀਂ ਰਲ ਮਿਲ ਕੇ ਚਾਰ ਪੰਜ ਦੋਸਤਾਂ ਨੇ, ਮੈਂ ਸੀ, ਬੱਬੂ ਸੀ, ਨਿੱਪੀ ਸੀ ਮੁੰਡਾ, ਬਲਦੇਵ ਭੱਟੀ ਸੀ ਕੈਨੇਡਾ ਤੋਂ, ਤੇ ਬਾਕੀ ਅਸੀਂ ਆਪਦੇ ਯਾਰਾਂ ਮਿੱਤਰਾਂ ਤੋਂ, ਰਿਸ਼ਤੇਦਾਰਾਂ ਤੋਂ ਮੰਗ ਮੰਗ ਕੇ ਪੈਸੇ ਲਾਏ ਸੀ।
ਬੱਬੂ ਨੇ ਵੀ ਲਾਇਆ ਸੀ। ਤਾਂ ਕੀ ਮੈਂ ਗਲਤ ਕਹਿ ਗਿਆ ਸ਼ੁਰੂ 'ਚ ਵੀ ਕਮਰਸ਼ੀਅਲੀ ਹਿੱਟ ਸੀ, ਕਮਰਸ਼ੀਅਲੀ ਫਲਾਪ ਹੋ ਗਈ ਸੀ?
ਕਮਰਸ਼ੀਅਲੀ ਆਹੀ ਪ੍ਰੋਬਲਮ ਸੀ, ਉਹ ਕਮਰਸ਼ੀਅਲੀ ਦੋ ਤਿੰਨ ਥਾਵਾਂ ਤੇ ਬਹੁਤ ਹਿੱਟ ਸੀਗੀ, ਉੱਥੋਂ ਬਹੁਤ ਪੈਸੇ ਕਮਾਏ ਗਏ ਸੀ, ਉਹ ਪੈਸੇ ਨਹੀਂ ਸਾਡੇ ਤੱਕ ਪਹੁੰਚੇ। ਉਹ ਜਿਨ੍ਹਾਂ ਨੇ ਨਹੀਂ ਪਹੁੰਚਾਏ ਉਹ ਪਹਿਲਾਂ ਬੱਬੂ ਦੇ ਦੋਸਤ ਸੀਗੇ ਔਰ because of Babbu ਵਿੱਚ ਸੀਗਾ, ਅਸੀਂ ਕੰਟਰੈਕਟ ਦੀ ਬੋਦਰ ਹੀ ਨਹੀਂ ਕੀਤਾ। ਉਸ ਤੋਂ ਬਾਅਦ ਉਹ ਜਿਹੜੇ ਪੈਸੇ ਨਹੀਂ ਆਏ, ਖਰਚੇ ਵਧਾ ਦਿੱਤੇ ਗਏ, ਹੋਰ ਬੜਾ ਕੁਝ ਹੋਇਆ, ਉਸ ਗੱਲ ਨੂੰ ਲੈ ਕੇ ਪ੍ਰੋਬਲਮ ਆਈ। ਤਾਂ ਫਿਰ ਮੈਨੂੰ ਇਹ ਲੱਗਿਆ ਕਿ ਬੱਬੂ ਤੂੰ ਇਹਨਾਂ ਨਾਲ ਉਸੇ ਸਖਤੀ ਨਾਲ ਪੇਸ਼ ਕਿਉਂ ਨਹੀਂ ਆ ਰਿਹਾ ਜਿਵੇਂ ਮੈਂ ਆ ਰਿਹਾ? ਜਦ ਕਿ ਉਹ ਕਹਿ ਰਿਹਾ ਸੀ ਕਿ ਆਪਾਂ ਜੋ ਇਹਨਾਂ ਤੋਂ ਲੈ ਸਕਦੇ ਹਾਂ ਲੈ ਲਈਏ, ਜੇ ਬੰਦਾ ਬੇਈਮਾਨ ਹੀ ਹੋ ਗਿਆ ਤਾਂ what can we do? ਮੈਂ ਅੱਜ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ ਹੈ ਕਿ ਉਹਨਾਂ ਚੋਂ ਇੱਕ ਚਵਾਨੀ ਬੱਬੂ ਨੇ ਨਹੀਂ ਲਈ, ਬਟ ਮੈਨੂੰ ਗਿਲਾ ਇਹ ਸੀ ਕਿ ਇਹਨਾਂ ਨਾਲ
ਉਦੋਂ ਲੱਗਦਾ ਸੀ ਤੁਹਾਨੂੰ ਵੀ ਬੱਬੂ ਮਾਨ ਬੇਈਮਾਨ ਹੋ ਗਏ?
ਨਾ, ਉਦੋਂ ਵੀ ਨਹੀਂ ਲੱਗਿਆ ਮੈਨੂੰ, ਸਿਰਫ ਆਹ ਲੱਗਦਾ ਸੀ ਉਦੋਂ ਵੀ ਸਾਨੂੰ ਸਾਰਿਆਂ ਨੂੰ ਕਿ ਤੂੰ ਜਿਵੇਂ ਅਸੀਂ ਇਹਨਾਂ ਨਾਲ ਸਖਤੀ ਨਾਲ ਪੇਸ਼ ਆ ਰਹੇ ਹਾਂ, ਤੂੰ ਵੀ ਉਵੇਂ ਹੀ ਪੇਸ਼ ਆ। ਇਹ ਇੱਕ ਰੀਜ਼ਨ ਸੀ। ਫਿਰ ਸਾਡੇ ਵਿੱਚ ਕੁਝ ਬੰਦੇ ਅਜਿਹੇ ਸੀ ਜਿਨ੍ਹਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਮੇਰੇ ਕੋਲੇ ਬੱਬੂ ਬਾਰੇ ਤੇ ਬੱਬੂ ਕੋਲੇ ਮੇਰੇ ਬਾਰੇ ਕਿ ਯਾਰ ਤੂੰ ਤਾਂ ਪਿੱਛੇ ਆ, ਆਪਣੇ ਆਪ ਨੂੰ ਵੱਡਾ ਕਰ ਰਿਹਾ। ਉਹ ਗੱਲਾਂ ਤੁਸੀਂ ਕਹਿ ਲਓ ਅਸੀਂ ਇੰਨੇ ਹਲਕੇ ਤਾਂ ਨਹੀਂ ਸੀ ਕਿ ਉਹਨਾਂ ਗੱਲਾਂ ਨੂੰ ਬਹੁਤ ਜਲਦੀ ਰਿਸਪੌਂਸ ਕਰਦੇ, ਲੇਕਿਨ ਜਦੋਂ ਦੋ ਤਿੰਨ ਚੀਜ਼ਾਂ ਮਿਲ ਗਈਆਂ, ਜਿਹਦੇ 'ਚ ਡਿਸਟ੍ਰੀਬਿਊਸ਼ਨ ਵਾਲੀ ਗੱਲ ਵੀ ਆਈ, ਜਿਹਦੇ 'ਚ ਪਰਸਨਲ ਗੱਲਾਂ ਵੀ ਆਈਆਂ, ਔਰ ਥੋੜੀ ਜਿਹੀ ਸਾਡੀ ਦੂਰੀ ਇਹ ਸੀ ਕਿ ਉਹ ਪੰਜਾਬ 'ਚ ਸੀ, ਮੈਂ ਬੰਬੇ 'ਚ ਸੀ, ਔਰ ਅਸੀਂ ਜਿਵੇਂ ਹੀ ਆਪਦੇ ਕੰਮਾਂ 'ਚ ਲੱਗੇ, ਉਹਨੇ ਗਾਣੇ ਵਗੈਰਾ ਸ਼ੁਰੂ ਕਰਤੇ ਅੱਗੇ ਕਰਨੇ, ਮੈਂ ਆਪਦੀ ਅਗਲੀ ਫਿਲਮ ਵਾਲੇ ਪਾਸੇ ਲੱਗ ਗਿਆ, ਐਂਡ then ਉਹ ਸੈਪਰੇਟ ਹੋ ਗਏ ਰਾਹ।
ਤੁਹਾਡੇ ਲਈ ਆਇਡੈਂਟੀਟੀ ਕ੍ਰਾਈਸਿਸ ਵੀ ਸੀ। ਬੱਬੂ ਮਾਨ ਇੱਥੋਂ ਪੰਜਾਬ ਦਾ ਸੁਪਰਸਟਾਰ ਸੀ, ਤੁਸੀਂ ਇੱਕ ਬਹੁਤ ਮਹਾਨ ਰਾਈਟਰ ਦੇ ਸੁਪੁੱਤਰ ਸੀ, ਆਪਣੇ ਆਪ ਨੂੰ ਐਜ਼ ਐਕਟਰ ਪ੍ਰੂਵ ਕਰਨਾ ਚਾਹੁੰਦੇ ਸੀ ਉਸ ਦੌਰ ਦੇ ਵਿੱਚ, ਤੇ ਤੁਹਾਨੂੰ ਇਹ ਵੀ ਲੱਗਿਆ ਸ਼ਾਇਦ ਕਿ ਬੱਬੂ ਤੁਹਾਨੂੰ ਉਸ ਫਿਲਮ ਦੇ ਵਿੱਚ ਓਵਰਕਮ ਕਰ ਗਿਆ ਹੋਵੇ।
ਨਹੀਂ ਨਾ, ਉਹ ਫਿਲਮ ਹਿੰਦੀ 'ਚ ਸੀਗੀ, ਉਹ ਫਿਲਮ ਹਿੰਦੀ 'ਚ ਸੀ ਔਰ ਹਿੰਦੀ ਇੰਡਸਟਰੀ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੀ ਹੈ, ਔਰ ਉਦੋਂ ਅਸੀਂ ਬੈਠੇ ਵੀ ਬੰਬੇ ਸੀ ਔਰ ਉੱਥੇ ਬਲਕਿ ਮੈਂ ਹੀ ਵੱਡਾ ਸੀ, ਪੰਜਾਬੀ 'ਚ ਕੌਣ ਕੀ ਆ ਉਹਦਾ ਇੰਨਾ ਉੱਥੇ ਅਹਿਮੀਅਤ ਨਹੀਂ ਸੀ ਹਿੰਦੀ ਫਿਲਮ ਲਈ।
ਇਹ ਕਿਤੇ ਈਰਖਾ ਸੀਗੀ?
ਬਲਕਿ ਮੇਰੇ ਨਾਲ ਇਹ ਜੁੜਿਆ ਹੋਇਆ ਸੀ ਕਿ ਮੈਂ ਦਲੀਪ ਕੁਮਾਰ ਦੀ ਫਿਲਮ ਦਾ ਹੀਰੋ ਹਾਂ, ਜਿਹਦੀ ਹੀਰੋਇਨ ਮੀਨਾਕਸ਼ੀ ਸ਼ੇਸ਼ਾਦਰੀ ਸੀ, ਜਿਹਨੇ ਐਡੀਆਂ ਐਡੀਆਂ ਵੱਡੀਆਂ ਫਿਲਮਾਂ, ਚਾਹੇ ਜਿਹਦੇ 'ਚ ਡਰ ਵੀ ਸ਼ਾਮਲ ਹੋਵੇ, ਯੇ ਦਿਲ ਲਗੀ ਵੀ ਸ਼ਾਮਲ ਹੋਵੇ, ਛੱਡੀਆਂ ਔਰ ਜਿਨ੍ਹਾਂ ਨੂੰ ਸ਼ਾਹਰੁਖ ਨੇ ਕੀਤਾ ਬਾਅਦ ਚ। ਸੋ ਮੇਰੇ ਨਾਲ ਉਹ ਚੀਜ਼ ਜੁੜੀ ਹੋਈ ਸੀ, ਉਹਦੀ ਮੈਨੂੰ ਕਦੇ ਵੀ ਨਹੀਂ ਸੀ ਮਸਲਾ। ਉਹਦਾ ਤਾਂ ਮਸਲਾ ਹੁਣ ਵੀ ਨਹੀਂਗਾ, ਪਹਿਲਾਂ ਵੀ ਨਹੀਂ, ਕਦੇ ਵੀ ਨਹੀਂ ਸੀਗਾ। ਔਰ ਮੈਂ ਤੁਹਾਨੂੰ ਦੱਸਾਂ ਮੱਕੜ ਸਾਹਿਬ, ਉਹਦਾ ਮਸਲਾ ਉਸ ਬੰਦੇ ਨੂੰ ਕਦੇ ਨਹੀਂ ਹੁੰਦਾ ਜਿਹੜਾ ਆਪਦੇ ਕੰਮ 'ਚ ਪੂਰਨ ਹੁੰਦਾ। ਉਹਨੂੰ ਪਤਾ ਹੁੰਦਾ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਇਹ ਤਾਂ ਹੋ ਹੀ ਜਾਣਾ। ਉਹ ਤੁਹਾਨੂੰ ਮੈਂ ਦੱਸਿਆ, ਇੱਕ ਤਾਂ ਆਹ ਜੁੜੀ ਗੱਲ ਕਿ ਮੈਨੂੰ ਲੱਗਿਆ ਉਹ ਸਖਤੀ ਨਾਲ ਪੇਸ਼ ਕਿਉਂ ਨਹੀਂ ਆ ਰਿਹਾ, ਔਰ ਸੈਕਿੰਡ ਜੋ ਗੱਲਾਂ ਸਾਡੇ ਬਾਰੇ ਕਹੀਆਂ ਗਈਆਂ ਲੋਕਾਂ ਵੱਲੋਂ, ਆ ਉਹਦੇ ਕੋਲੇ ਆਹ ਕਹਿਤੀਆਂ, ਮੈਂ ਐ ਕਹਿ ਰਿਹਾ, ਮੈਂ ਐ ਸੋਚ ਰਿਹਾ, ਮੇਰੇ ਕੋਲੇ ਇਹ ਕਹਿ ਦਿੱਤੀਆਂ ਗਈਆਂ। ਔਰ ਫਿਰ ਕੀ ਹੁੰਦਾ ਨਾ, ਜਦੋਂ ਇਹੋ ਜਿਹੇ, ਸ਼ਾਇਦ ਤੁਸੀਂ ਵੀ ਇਹੋ ਜਿਹੇ ਰਿਲੇਸ਼ਨਾਂ 'ਚ ਗਏ ਹੋਵੋਗੇ, ਛੋਟੀ ਛੋਟੀ ਗੱਲ ਕਿਸੇ ਬੰਦੇ ਦੀ ਕਹੀ ਹੋਈ ਜਦੋਂ ਅਸੀਂ ਤਨਕੀਦੀ ਨਜ਼ਰ ਨਾਲ ਵੇਹਨੇ ਹਾਂ, ਸ਼ੱਕੀ ਨਜ਼ਰ ਨਾਲ ਵੇਹਨੇ ਹਾਂ, ਤਾਂ ਹਰ ਗੱਲ ਦਾ ਮਤਲਬ ਹੋਰ ਕੱਢਣ ਲੱਗ ਜਾਂਦੇ ਹਾਂ, ਸਾਡਾ ਨਜ਼ਰੀਆ ਬਦਲ ਜਾਂਦਾ ਹੈ। ਜਿਵੇਂ ਫਿਰ ਅਸੀਂ ਬਾਹਰ ਦੇਖਦੇ ਹਾਂ ਤਾਂ ਬਾਹਰ ਦੇਖਦੇ ਹਾਂ ਵੀ ਸਾਨੂੰ ਹਰ ਸਾਜ਼ਿਸ਼ ਨਜ਼ਰ ਆਉਣ ਲੱਗ ਜਾਂਦੀ ਹੈ। ਸ਼ਾਇਦ ਉਹ ਰੀਜ਼ਨ ਸੀਗੇ, ਬਟ ਉਹ ਪੁਖਤਾ ਹੋਣ, ਜੇ ਉਹ ਪੁਖਤਾ ਹੁੰਦੇ ਤਾਂ ਮੈਂ ਬਹੁਤ ਕੁਝ ਬੋਲ ਚੁੱਕਿਆ ਹੁੰਦਾ ਉਹਦੇ ਬਾਰੇ, ਸ਼ਾਇਦ ਐਂ ਹੀ ਉਹ ਵੀ ਮੇਰੇ ਬਾਰੇ ਬਹੁਤ ਕੁਝ ਬੋਲ ਚੁੱਕਿਆ ਹੁੰਦਾ। ਇਹੋ ਜਿਹਾ ਅਸੀਂ ਬੋਲਿਆ ਨਹੀਂ, ਪਰ ਦੂਰੀ ਬਣ ਗਈ, ਦੂਰੀ ਬਣ ਗਈ। ਮੈਂ ਆਪਦੇ ਕੰਮ 'ਚ ਲੱਗ ਗਿਆ, ਉਹ ਆਪਦੇ ਕੰਮ 'ਚ ਲੱਗ ਗਿਆ। ਫਿਰ ਜਦੋਂ ਵਾਪਸ ਪੰਜਾਬ ਆਏ, ਫਿਰ ਇੱਕ ਫਿਲਮ ਦੀ ਪਲੈਨਿੰਗ ਸ਼ੁਰੂ ਹੋਈ, ਫਿਰ ਅਸੀਂ ਮਿਲੇ ਵੀ।
ਤੁਹਾਨੂੰ ਇਹ ਮਲਾਲ ਰਹਿੰਦਾ ਹੈ ਕਿ ਬਤੌਰ ਹੀਰੋ ਜੋ ਮੁਕਾਮ ਹਾਸਲ ਕਰ ਸਕਦੇ ਸੀ, ਸ਼ਾਇਦ ਉਹ ਬਤੌਰ ਹੀਰੋ ਨਹੀਂ ਕੀਤਾ?
ਤੁਸੀਂ ਕਹੋ, ਮੈਨੂੰ ਪਹਿਲਾਂ ਬਹੁਤ ਮਲਾਲ ਸੀ ਇਸ ਗੱਲ ਦਾ ਕਿ ਯਾਰ, ਮੈਂ ਤਾਂ ਬਲਕਿ ਇੱਥੋਂ ਤੱਕ ਕਹਿੰਦਾ ਹੁੰਦਾ ਸੀ ਕਿ ਸ਼ਾਹਰੁਖ ਖਾਨ ਮੇਰੀ ਕਿਸਮਤ ਖਾ ਰਿਹਾ ਹੈ। I say so many time, but ਤੁਸੀਂ ਬਲੀਵ ਕਰਿਓ ਜੇ, ਇਹ ਤੁਹਾਨੂੰ ਹੁਣ ਸ਼ਾਇਦ ਔਡ ਲੱਗ ਸਕਦੀ ਗੱਲ, ਬਾਅਦ ਚ ਮੈਨੂੰ ਇਸ ਗੱਲ ਤੇ ਹੁਣ ਵੀ ਹਲਕੀ ਜੀ ਖੁਸ਼ੀ ਹੈ ਕਿ ਅੱਛਾ ਹੋਇਆ ਮੈਂ ਨਹੀਂ ਬਣਿਆ। ਸ਼ਾਇਦ ਮੇਰੀ ਪਰਸਨੈਲਿਟੀ 'ਚ, ਮੇਰੀ ਕਲਾ 'ਚ ਉਹ ਵਜ਼ਨ ਨਾ ਆਉਂਦਾ ਜਿਹੜਾ ਹੁਣ ਆਇਆ। ਫਿਰ ਮੈਂ ਇੱਕ ਹਲਕੇ ਜਿਹੇ ਸਤਰ ਤੇ ਰਹਿ ਕੇ ਮਸ਼ਹੂਰ ਇੰਨਾ ਜਿੰਨਾ ਹੀ ਹੋ ਜਾਂਦਾ, ਪਰ ਮੈਂ ਅੰਦਰੋਂ ਡੈਪਥ ਮੇਰੇ ਅੰਦਰ ਉਹ ਨਾ ਆਉਂਦੀ। ਕਿਉਂਕਿ ਸਭ ਤੋਂ ਵੱਡਾ ਟੀਚਰ ਪਤਾ ਕੌਣ ਹੈ ਮੱਕੜ ਸਾਹਿਬ? ਤੁਹਾਡਾ ਜ਼ਿੰਦਗੀ ਹੈ। ਜਦੋਂ ਤੁਹਾਨੂੰ ਉਹ ਰਗੜਦੀ ਹੈ ਨਾ, ਉਹ ਤਲਖ ਹਕੀਕਤਾਂ ਜਦੋਂ ਤੁਹਾਨੂੰ ਸੌਣ ਨਹੀਂ ਦਿੰਦੀਆਂ ਰਾਤ ਨੂੰ, ਫਿਰ ਤੁਸੀਂ ਸਿੱਖਦੇ ਹੋ ਸਾਰਾ ਕੁਝ। ਅੱਜ ਜੋ ਵੀ ਮੈਂ ਲਿਖਣ ਚ ਕਰ ਰਿਹਾ, ਡਾਇਰੈਕਸ਼ਨ ਚ ਕਰ ਰਿਹਾ, ਜਾਂ ਆਪਦੀ ਸੋਸ਼ਲ ਲਾਈਫ ਚ ਕਰ ਰਿਹਾ, ਜਾਂ ਆਮ ਗੱਲਾਂ ਬਾਤਾਂ ਚ ਕਰ ਰਿਹਾ, ਮੈਨੂੰ ਲੱਗਦਾ ਉਸ ਰਗੜੇ ਹੋਏ ਦਾ ਬਹੁਤ ਵੱਡਾ ਲੈਸਨ ਹੈ।
ਲੜਾਈ ਵਾਲਾ ਕਿੱਸਾ ਤਾਂ ਆ ਗਿਆ ਕਿ ਲੜ ਪਏ 14 ਸਾਲ, 14 ਸਾਲ ਬਾਅਦ ਰੂੜੀ ਦੀ ਕਹਿੰਦੇ ਸੁਣੀ ਜਾਂਦੀ ਹੈ।
ਆ ਬੋਲੇ ਨਹੀਂ। ਨਹੀਂ, ਉਹ 12 ਸਾਲ ਸੀ, ਸਾਡੇ ਤਾਂ 2 ਸਾਲ ਹੋਰ ਉੱਤੇ ਲਾ।
ਉਹ 2 ਸਾਲ ਹੋਰ ਵੱਧ ਲੈ ਗਏ ਤੁਸੀਂ। ਫਿਰ ਕਿਹਨੇ ਮੁਲਾਕਾਤ ਦੁਬਾਰਾ ਕਿਹਨੇ ਕਰਾਈ?
ਅੱਛਾ, ਮੈਂ ਕਿਹਾ ਸ਼ੁਕਰ ਹੈ ਇਹ ਪੁੱਛੂਗੇ ਪਹਿਲਾਂ ਰੂੜੀ ਕੌਣ ਹੈ ਤੇ ਹੋਰ ਕੌਣ ਹੈ। ਇਹ ਕੀ ਹੋਇਆ, ਮੈਂ ਇੱਥੇ ਮੇਰੇ ਨਾਲ ਜੁੜੇ ਹੋਏ ਸੀਗੇ ਸਾਗਾ ਕੰਪਨੀ ਵਾਲੇ ਸੁਮੀਤ ਸਿੰਘ ਹੋਰੀ, ਤਾਂ ਮੈਂ ਉਹਨਾਂ ਨਾਲ ਇੱਕ ਫਿਲਮ ਵੀ ਕੀਤੀ ਸੀ ਪਹਿਲਾਂ ਗਦਾਰ। ਤਾਂ ਉਦੋਂ ਅਸੀਂ ਇੱਕ ਫਿਲਮ ਬਣਾ ਰਹੇ ਸੀ ਸਾਰਾਗੜੀ। ਸਾਰਾਗੜੀ ਨੂੰ ਸੋਚਿਆ ਗਿਆ, ਮੈਂ ਉਹਦੇ ਤੇ ਲਿਖਣਾ ਸ਼ੁਰੂ ਕੀਤਾ। Then ਹੀ ਸੇ ਕਿ ਜੇ ਤੁਸੀਂ ਬੁਰਾ ਨਾ ਮੰਨੋ ਵੀਰ ਜੀ, ਤਾਂ ਆਪਾਂ ਬੱਬੂ ਮਾਨ ਨੂੰ ਲਈਏ ਇਸ ਰੋਲ 'ਚ। ਮੈਂ ਥੋੜੀ ਦੇਰ ਬੈਠਾ ਸੋਚਦਾ ਰਿਹਾ, ਉਹਨੂੰ ਪਤਾ ਸੀ ਸਾਡਾ ਲਈ ਵੀ ਅਸੀਂ ਗੱਲਬਾਤ ਨਹੀਂ ਕਰਦੇਗੇ ਵਗੈਰਾ ਵਗੈਰਾ, ਜਦ ਕਿ ਅਸੀਂ ਇੱਕ ਦੋ ਵਾਰੀ ਮਿਲੇ ਵੀ ਸੀ ਉਦੋਂ, ਵਧੀਆ ਹੱਥ ਹੁੱਥ ਮਿਲਾਇਆ ਅਸੀਂ ਕਿਸੇ ਵਿਆਹ ਸ਼ਾਦੀ ਤੇ ਕਾਮਨ, ਬਟ ਮੇਰਾ ਆਉਣਾ ਹੁੰਦਾ ਨਹੀਂ ਸੀ ਪੰਜਾਬ 'ਚ। 15 'ਚ ਮੈਂ ਇੱਥੇ ਸ਼ਿਫਟ ਹੋ ਗਿਆ ਸੀਗਾ ਤੇ ਮੈਂ ਕਿਹਾ ਯਾਰ ਹਾਂ, ਸੂਟ ਤਾਂ ਬਹੁਤ ਕਰੂਗਾ ਬੱਬੂ ਇਹਦੇ ਲਈ, ਇਹ 'ਚ ਕੋਈ ਸ਼ੱਕ ਨਹੀਂਗਾ। ਆਂਦੇ ਫੇਰ ਮੈਂ ਕਰਾਂ ਗੱਲ? ਮੈਂ ਕਰ ਲਾ। ਆਂਦੇ ਐਂ ਹੀ ਇਹਨਾਂ ਨੇ ਬੱਬੂ ਨਾਲ ਗੱਲ ਕੀਤੀ ਕਿ ਫਿਲਮ ਆਏ ਆ ਤੇ ਆਏ ਆ ਜੀ ਅਸੀਂ, ਅਮਿਤੋਜ ਮਾਨ ਹੋਰੀ ਕਰਨ। ਪਰ ਹਾਂ, ਮੈਨੂੰ ਯਾਦ ਹੈ ਸੁਮੀਤ ਹੋਰਾਂ ਨੇ ਇਹ ਵੀ ਗੱਲ ਕੀਤੀ ਜਿਹੜੀ ਉਹਨਾਂ ਨੇ ਮੈਨੂੰ ਵੀ ਦੱਸੀ ਸੀ ਕਿ ਤੁਹਾਨੂੰ ਹਰ ਗੱਲ ਡਾਇਰੈਕਟਰ ਦੀ ਜਿਵੇਂ ਉਹ ਕਰਦੇ ਨੇ ਉਵੇਂ ਕਰਨੀ ਪੈਣੀ ਹੈ ਤੇ ਫਿਲਮ ਐ ਕਰਾਂਗੇ। ਉਹ ਯਾਰ ਗੱਲ ਹੀ ਕੋਈ, ਉਹ ਬੱਬੂ ਆਪਦੇ ਹਿਸਾਬ ਨਾਲ ਜਿਵੇਂ ਜੋ ਵੀ ਗੱਲਾਂ ਕਰਦਾ ਹੁੰਦਾ ਹੈ।
ਈਗੋਇਸਟਿਕ ਹੈ ਬੱਬੂ?
ਮੇਰੇ ਨਾਲ ਤਾਂ ਕਦੇ ਨਹੀਂ।
ਆਪਦੀ ਮਰਜ਼ੀ ਦਾ ਮਾਲਕ ਹੈ।
ਮੇਰੇ ਨਾਲ ਕਦੇ ਵੀ ਨਹੀਂ, ਇੱਕ ਥਾਂ ਤੇ ਵੀ ਉਹਦੀ ਮਰਜ਼ੀ, ਔਨ ਕੈਮਰਾ ਮੈਂ ਕਹਿ ਰਿਹਾ, ਸੁੱਚਾ ਸੂਰਮਾ 'ਚ ਜਾਂ ਪਹਿਲਾਂ ਹਵਾਈ 'ਚ ਨਾ ਮੈਂ ਕਿਤੇ ਮੰਨੀ ਤੇ ਨਾ ਮੈਂ ਹੁਣ ਅੱਗੇ ਵੀ ਮੰਨਾਂ, ਕਿਉਂਕਿ ਉਹ ਕੰਮ ਮੇਰਾ ਹੈ। ਹਾਂ, ਆਮ ਜ਼ਿੰਦਗੀ 'ਚ ਕਦੇ ਵੀ ਸਾਡਾ ਕੋਈ ਇਹੋ ਜਿਹਾ ਮਸਲਾ ਹੁੰਦਾ ਹੀ ਨਹੀਂ, ਹੋਇਆ ਹੀ ਨਹੀਂ। ਜਦੋਂ ਹੋਇਆ ਉਦੋਂ ਸੈਪਰੇਟ ਹੋ ਗਏ। ਫਿਲਮ ਦੇ ਵਿੱਚ ਈਵਨ ਆਹ ਫਿਲਮ ਦੀ ਸ਼ੂਟਿੰਗ ਤੋਂ ਪਹਿਲਾਂ ਵੀ ਮੈਂ ਉਹਨੂੰ ਕਹਿੰਦਾ, ਮੈਂ ਬੱਬੂ ਜੇ ਤੂੰ ਕੁਝ ਪੁੱਛਣਾ ਪੁਛਾਉਣਾ ਨਾ ਹੁਣੇ ਹੀ ਪੁੱਛ ਲਾ। ਤੇ ਮੈਂ ਇਹ ਗੱਲ ਸੰਨੀ ਦਿਓਲ ਨੂੰ ਵੀ ਕਹੀ ਸੀ ਕਾਫਲਾ ਤੋਂ ਪਹਿਲਾਂ। ਮੈਂ ਕਿਹਾ, ਉਦੋਂ ਅਸੀਂ ਹੌਲੀਡੇ ਇਨ ਹੁੰਦਾ ਸੀ ਉੱਥੇ ਹੋਟਲ, ਜਿਹੜਾ ਹੁਣ ਕੁਝ ਨੋਵੋਟਲ ਕੇ ਕੀ ਬਣ ਗਿਆ ਬੰਬੇ 'ਚ, ਰੂਮ ਬੁੱਕ ਕਰਾਇਆ ਸੀ। ਮੈਂ ਕਿਹਾ ਸੰਨੀ ਜੀ, if you want ask anything about script or screenplay or a design of film, ask me, but when ਜਦੋਂ ਅਸੀਂ ਸ਼ੂਟ ਤੇ ਚਲੇ ਗਏ, not ask me anything, ਉੱਥੇ ਮੈਂ ਇੰਪਲੀਮੈਂਟ ਕਰਨੀਆਂ ਚੀਜ਼ਾਂ। Same thing I say to Babbu. ਮੈਂ ਕਿਹਾ ਬੱਬੂ ਕੁਝ ਪੁੱਛਣਾ ਨਹੀਂ, ਕੋਈ ਮੇਰੇ ਨਾਲ ਡਿਸਕਸ ਨਹੀਂ ਕਰਨਾ, ਪਹਿਲਾਂ ਤੂੰ ਜੋ ਜੀ ਕਰਦਾ ਕਰ, ਆਪਾਂ ਬਹਿ ਜਾਂਦੇ ਹੁੰਦਾ। ਯਾਰ ਮੈਨੂੰ ਐਸੇ ਹੀ ਪਤਾ ਤੂੰ ਜੋ ਕਰੇਗਾ, ਮੈਂ ਤਾਂ ਤੇਰੀ ਸਕ੍ਰਿਪਟ ਵੀ ਨਹੀਂ ਪੜ੍ਹਨੀ ਚਾਹੁੰਦਾ ਹੁੰਦਾ, ਤੂੰ ਮੈਨੂੰ ਮੱਲੋ ਜੋਰੀ ਦੇ ਦੇਣਾ, ਪੜ੍ਹ ਲਾ। ਮੈਂ ਕਿਹਾ ਓਕੇ। ਹਾਂ, ਜਦੋਂ ਫਿਲਮ ਬਣ ਗਈ, ਜਦੋਂ ਵੇਖੇਗਾ, ਤੈਨੂੰ ਉਹ ਚ ਕੁਝ ਵੀ ਮਾੜਾ ਲੱਗਿਆ ਤਾਂ ਮੈਨੂੰ ਕਹਿ ਦੀਂ ਕਿ ਆਹ ਕੀ ਹੈ ਯਾਰ।
ਬਹੁਤ ਸਪਸ਼ਟ ਗੱਲ ਕਰ ਰਿਹਾ, ਬੱਬੂ ਮਾਨ ਬਾਰੇ ਲੋਕਾਂ ਦੀ ਧਾਰਨਾ ਬਦਲੀ ਵੀ। ਬੱਬੂ ਮਾਨ ਦੀ ਲਿਖਤਾਂ ਤੇ ਗਾਇਕੀ ਜਿਸ ਸਿਖਰ ਤੇ ਸੀ, ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ, ਸਾਰਿਆਂ ਦਾ ਨਹੀਂ ਕਹਿ ਰਿਹਾ, ਬੱਬੂ ਮਾਨ ਦੇ ਫੈਨ ਨੇ ਜਿਹੜੇ, ਅੰਨੇ ਫੈਨ ਵੀ ਨੇ, ਫੈਨ ਵੀ ਨੇ, ਬਹੁਤਿਆਂ ਦਾ ਇਹ ਮੰਨਣਾ ਹੈ ਕਿ ਉਹਦੇ 'ਚ ਬਹੁਤ ਵੱਡਾ ਨਿਘਾਰ ਆਇਆ। ਬੱਬੂ ਮਾਨ ਦੀ ਐਕਟਿੰਗ 'ਚ ਬਹੁਤ ਨਿਘਾਰ ਆਇਆ। ਹਸ਼ਰ ਵਧੀਆ ਫਿਲਮ ਸੀ, ਪਰ ਉਸ ਤੋਂ ਬਾਅਦ ਬਹੁਤ ਸਾਰੇ ਬਲੰਡਰ ਹੋਏ ਆ ਬੱਬੂ ਮਾਨ ਤੋਂ। ਤੁਸੀਂ ਜਦੋਂ ਐਜ਼ ਹੀਰੋ ਕਾਸਟ ਕਰ ਰਹੇ ਸੀ, ਤੁਹਾਡੇ ਜ਼ਿਹਨ 'ਚ ਇਹ ਸੀਗਾ?
ਮੈਨੂੰ ਤਾਂ ਪ੍ਰੋਬਲਮ ਹੀ ਕੋਈ ਨਹੀਂ ਸੀ। ਉਹਦਾ ਕਾਰਨ ਸੀ ਕਿ ਬੱਬੂ ਮਾਨ ਇਹਨਾਂ ਨਾਲ ਕੰਮ ਕਰਨ ਆ ਜਿਹੜੇ ਬਲੰਡਰ ਨੇ ਵਗੈਰਾ ਵਗੈਰਾ ਕਰਨ ਤੋਂ ਪਹਿਲਾਂ ਸ਼ੁਰੂਆਤ ਤਾਂ ਉਹਨੇ ਮੇਰੇ ਨਾਲ ਕੀਤੀ ਸੀ, ਮੈਂ ਤਾਂ ਉਹ ਤੋਂ ਗਾਣੇ ਕਰਾਏ ਸੀ।
ਪਰ ਉਸ ਫਿਲਮ ਦੀ ਤਾਂ ਤਾਰੀਫ ਹੋਈ।
ਫਿਰ ਮੈਨੂੰ ਤਾਂ
ਜਦੋਂ ਤੁਹਾਡੇ ਨਾਲ ਕੰਮ ਹੋਇਆ ਸੀ, ਹਵਾਏਂ 'ਚ ਬੱਬੂ ਮਾਨ ਦੀ ਤਾਰੀਫ ਹੁੰਦੀ ਹੈ, ਹਸ਼ਰ 'ਚ ਬੱਬੂ ਮਾਨ ਦੀ ਤਾਰੀਫ ਹੁੰਦੀ ਹੈ, ਪਰ ਉਸ ਤੋਂ ਬਾਅਦ ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ, ਬਹੁਤ ਸਾਰੀਆਂ ਫਿਲਮਾਂ 'ਚ ਬੱਬੂ ਮਾਨ ਦਾ ਜਿਹਨੂੰ ਕਹਿ ਲਓ ਮਜ਼ਾਕ ਉੱਡਿਆ ਕਿ ਇਹ ਕੋਈ ਐਕਟਿੰਗ ਥੋੜੀ ਹੈ।
ਬਹੁਤ ਸਾਰੀਆਂ ਫਿਲਮਾਂ ਨੇ, ਪਰ ਮੈਨੂੰ ਤਾਂ ਪਤਾ ਸੀ ਨਾ ਉਹ ਅਸਲ ਕੀ ਕਰ ਸਕਦਾ। ਬਲਕਿ ਮੈਂ ਇੱਕ ਦਿਨ ਹਾਸੇ 'ਚ ਕਹੀ ਵੀ ਸੀ ਗੱਲ, ਬੱਬੂ ਵੀ ਕੋਲੇ ਹੀ ਬੈਠਾ ਸੀਗਾ।
ਮੈਂ ਕਿਹਾ ਦੇਖੋ ਗੱਲ ਸੁਣੋ ਕਿ ਬੱਬੂ, ਇੱਕ ਗੱਲ ਮੈਂ ਸੀਰੀਅਸਲੀ ਕਹਿ ਰਿਹਾ ਇਹ ਗੱਲ, ਹੀ ਨੋ ਕਿ ਜੋ ਸਾਹਮਣੇ ਬੰਦਾ ਖੜਾ ਹੈ ਇਹਨੂੰ ਕੰਮ ਆਉਂਦਾ ਹੈ ਕਿ ਨਹੀਂ ਆਉਂਦਾ ਗਾ। ਜੇ ਤਾਂ ਉਹਨੂੰ ਕੰਮ ਆਉਂਦਾ ਹੈ ਤਾਂ ਉਹ ਸਮਰਪਿਤ ਹੈ, ਸਮਰਪਿਤ ਹੈ। ਜੋ ਤੁਸੀਂ ਕਹੋਗੇ ਐਂ ਕਰ, ਉੱਠ ਬੈਠ ਤੁਰ ਫਿਰ ਐਂ ਕਰ, ਉਵੇਂ ਹੀ ਕਰੂ। ਔਰ ਸੁੱਚਾ ਸੂਰਮਾ ਦੇ ਸੈੱਟ ਤੇ 250 ਬੰਦਾ ਗਵਾਹ ਹੈ ਇਸ ਗੱਲ ਦਾ, ਇੰਨੀ ਵੀ ਗੱਲ ਕੀਤੀ ਹੋਵੇ ਉਹਨੇ। ਪਰ ਜਦੋਂ ਉਹਨੂੰ ਇਹ ਲੱਗਦਾ ਕਿ ਯਾਰ ਸਾਹਮਣਾ ਬੰਦੇ ਨੂੰ ਕੰਮ ਤਾਂ ਆਉਂਦਾ ਨਹੀਂ, ਗੰਦ ਪਾ ਰਿਹਾ ਹੈ, ਤਾਂ ਫਿਰ ਉਹਨੂੰ ਲੱਗਦਾ ਯਾਰ ਗੰਦ ਤੂੰ ਕਿਉਂ ਪਾਵੇਂ, ਫਿਰ ਮੈਂ ਆਪ ਹੀ ਪਾ ਲੈਂਦਾ।
ਪਰ ਫਿਰ ਕਰੈਕਟਰ ਤਾਂ ਉਹਨਾਂ ਤੇ ਤਾਂ ਸਵਾਲ ਆਇਆ, ਇਮੇਜ ਬਿਲਡਿੰਗ ਤਾਂ ਉਹਨਾਂ ਦੀ ਆਪਦੀ ਖਰਾਬ ਹੁੰਦੀ ਉਹਦੇ।
ਨਹੀਂ ਨਹੀਂ, ਉਹ ਹੋਈ ਨਾ, ਬਟ ਫਿਲਮ ਡਾਇਰੈਕਟਰ ਦੀ ਹੁੰਦੀ ਹੈ।
ਤੁਸੀਂ ਇਹ ਕਹਿ ਰਹੇ ਹੋ ਕਿ ਡਾਇਰੈਕਟਰ ਬੱਬੂ ਮਾਨ ਤੋਂ ਕੰਮ ਨਹੀਂ ਕਢਾ ਸਕਿਆ, ਬੱਬੂ 'ਚ ਪੋਟੈਂਸ਼ੀਅਲ ਹੈ।
ਡੈਫੀਨਿਟਲੀ ਸੁੱਚਾ ਸੂਰਮਾ ਚ ਸਾਬਤ ਹੋ ਰਿਹਾ, ਫਿਲਮ ਵੇਖਿਓ ਜੇ,
ਟ੍ਰੇਲਰ ਅੱਛਾ ਹੈ, ਨੋ ਡਾਊਟ, ਮੈਂ ਤੁਹਾਨੂੰ ਆ ਕੇ ਕਿਹਾ ਟ੍ਰੇਲਰ ਬਹੁਤ ਸੋਹਣਾ ਹੈ।
ਤੇ ਟ੍ਰੇਲਰ ਵੀ ਤਾਂ ਫਿਲਮ ਚੋਂ ਹੀ ਨਿਕਲਿਆ ਹੈ।
ਫਿਲਮ ਵੀ ਉਹ ਨਹੀਂ, ਇੱਕ ਬਹੁਤ ਵੱਡੇ ਸਿਨੇਮੈਟੋਗ੍ਰਾਫਰ ਬਾਰੇ ਇਹ ਕਿਹਾ ਜਾਂਦਾ ਹੈ ਪੰਜਾਬੀ ਇੰਡਸਟਰੀ 'ਚ, ਜਿਹੜਾ ਫਿਲਮਾਂ ਵੀ ਬਣਾਉਣ ਲੱਗ ਗਿਆ, ਡਾਇਰੈਕਟਰ ਬਣ ਗਿਆ, ਕਿ ਜਦੋਂ 3 ਮਿੰਟ ਦਾ ਕੰਮ ਕਰਦਾ ਨਾ ਉਹ ਬੜਾ ਬਾਕਮਾਲ ਹੁੰਦਾ। ਜਦੋਂ 3 ਮਿੰਟ ਵਾਲਾ 2 ਘੰਟੇ ਦੀ ਫਿਲਮ ਬਣਾਉਂਦਾ ਉੱਥੇ ਜਲੂਸ ਨਿਕਲ ਜਾਂਦਾ ਹੈ। ਕੀ ਇਹ ਤੁਹਾਡੇ 'ਚ ਤਾਂ ਨਹੀਂ ਇੰਪਲੀਮੈਂਟ ਹੋ ਜੂ ਵੀ 2.5 ਮਿੰਟ ਦਾ ਟ੍ਰੇਲਰ ਅਸੀਂ ਕਹਿ ਰਹੇ ਹਾਂ ਬੱਬੂ ਮਾਨ ਵਾਕਈ ਬਹੁਤ ਇੰਪਰੂਵਡ ਔਰ ਕਮਾਲ ਲੱਗ ਰਹੇ ਆ, ਔਰ ਮੈਂ ਵੀ ਬੋਲਿਆ ਇਹਦੇ ਬਾਰੇ ਕਿ ਸੁੱਚਾ ਸੂਰਮਾ ਦੇ ਟ੍ਰੇਲਰ 'ਚ ਬੱਬੂ ਮਾਨ ਬਹੁਤ ਕਮਾਲ ਲੱਗ ਰਹੇ ਆ, ਕੀ 2.5 ਘੰਟੇ ਤੇ ਜਾ ਕੇ ਡਿਸਪਾਇੰਟ ਤਾਂ ਨਹੀਂ ਕਰਦੇ ਹੋਗੇ?
ਤੁਸੀਂ ਜਿਵੇਂ ਬੈਨ ਕਿੰਗਸਲੇ ਬਾਰੇ ਕਿਹਾ ਗਿਆ ਸੀ ਨਾ ਕਿ ਗਾਂਧੀ ਅਸਲ 'ਚ ਇਸ ਤਰ੍ਹਾਂ ਦਾ ਹੈ ਜਿਵੇਂ ਬੈਨ ਕਿੰਗਸਲੇ ਪਲੇ ਕਰ ਰਿਹਾ ਹੈ, ਅਸਲ ਗਾਂਧੀ ਨੂੰ ਵੀ ਭੁੱਲ ਜਾਓ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਇੱਕ ਗੱਲ ਕਿ ਇਸ ਫਿਲਮ ਦੇ ਰਿਲੀਜ਼ ਹੋ ਲੈਣ ਤੋਂ 20 ਤਰੀਕ ਜ਼ਿਆਦਾ ਦੂਰ ਨਹੀਂ, ਅੱਜ ਤਾਂ 17 ਹੋ ਗਈ, 2 ਦਿਨ ਹੀ ਬਾਕੀ ਹੈ।
ਜੀ।
ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਲੋਕ ਕਹਿਣਗੇ ਸੁੱਚਾ ਸੂਰਮਾ ਐਂ ਤੁਰਦਾ ਹੁੰਦਾ ਸੀ ਜਿਵੇਂ ਬੱਬੂ ਤੁਰ ਰਿਹਾ ਫਿਲਮ 'ਚ, ਉਹ ਐਂ ਬੋਲਦਾ ਹੁੰਦਾ ਸੀ ਜਿਵੇਂ ਬੋਲ ਰਿਹਾ ਫਿਲਮ 'ਚ। ਜੇ ਨਾ ਹੋਇਆ ਮੈਨੂੰ ਕਹਿ ਦਿਓ ਜੀ। ਔਰ ਮੈਂ ਇਹ ਚੈਲੰਜ ਪਹਿਲੇ ਦਿਨ ਲਿਆ ਸੀ, ਮੈਨੂੰ ਪਤਾ ਸੀ ਬੱਬੂ ਨੇ ਬਹੁਤ ਖਰਾਬ ਕੰਮ ਆਏ ਆ ਵਿੱਚ ਜੀ, ਬਟ ਮੈਂ ਉਹਦੇ 'ਚ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਆਣਾ ਮੱਕੜ ਸਾਹਿਬ, ਸ਼ਾਇਦ ਤੁਸੀਂ ਵੀ ਵਾਕਿਫ ਹੀ ਹੋਵੋਗੇ, ਡੈਫੀਨਿਟਲੀ ਵਾਕਿਫ ਹੋਵੋਗੇ ਕਿ ਫਿਲਮ ਐਕਟਰ ਦੀ ਨਹੀਂ ਹੁੰਦੀ। ਅਸੀਂ ਉਹਨੂੰ ਫਾਲਤੂ 'ਚ ਕ੍ਰੈਡਿਟ ਵੀ ਦੇ ਦਿੰਨੇ ਆ ਤੇ ਡਿਸਕ੍ਰੈਡਿਟ ਵੀ ਦੇ ਦਿੰਨੇ ਆ। ਫਿਲਮ ਡਾਇਰੈਕਟਰ ਦੀ ਹੁੰਦੀ ਹੈ। That's why ਕਾਲ ਕਿ captain of the ship director ਹੈ। ਉਹਦਾ ਵਜ੍ਹਾ ਦੱਸਦਾ ਕਿਵੇਂ, ਜਿਵੇਂ ਕਿ ਥੀਏਟਰ ਹੈ, ਥੀਏਟਰ ਮੀਡੀਅਮ ਡਾਇਰੈਕਟਰ ਦਾ ਨਹੀਂਗਾ, ਉਹ ਐਕਟਰ ਦਾ ਹੈ, ਕਿਉਂਕਿ ਕੋਈ ਰੋਕ ਨਹੀਂ ਸਕਦਾ, ਕੋਈ ਰਿਟੇਕ ਨਹੀਂ ਲੈ ਸਕਦਾ, ਇੱਕ ਵਾਰੀ ਗਏ ਤਾਂ ਪਰਫਾਰਮ ਕਰੋ। ਇੱਥੇ ਜੇ ਉਹਦਾ ਅੱਖ ਵੀ ਗਲਤ ਝਪਕੀ ਹੈ ਤਾਂ ਮੈਂ ਉਹਦਾ ਕਟਿੰਗ ਲੈ ਸਕਦਾ, ਮੈਂ ਉਹਦਾ ਦੁਬਾਰਾ ਰਿਟੇਕ ਲਊਂਗਾ, 20 ਵਾਰੀ ਕਰਾਊਂਗਾ, ਮੈਂ ਕਹੂੰਗਾ ਬੰਦ ਕਰੋ ਯਾਰ ਸ਼ੂਟਿੰਗ, ਚੱਲ ਮੇਰੇ ਨਾਲ 5 ਦਿਨ ਵਰਕਸ਼ਾਪ ਕਰ, ਬਸ ਤੁਰ, ਬੋਲ, ਝਾਕ, ਆ ਚੀਜ਼ਾਂ ਕਰ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦਾਅਵੇ ਨਾਲ ਆਣਾ ਹੈ, ਬਹੁਤ ਸਾਰੇ very ordinary face in Sucha Soorma, but ਉਹ ਕਮਾਲ ਦੇ ਲੱਗਣਗੇ। Very mediocre kind of actors in Sucha Soorma, ਬਿਹਤਰੀਨ ਐਕਟਰ ਲੱਗਣਗੇ। ਇਸ ਕਰਕੇ ਨਹੀਂ ਕੋਈ ਮੈਂ ਜਾਦੂ ਕਰਤਾ, ਨਹੀਂ, ਉਹ ਜੋ ਟੋਟਲ ਐਟਮੋਸਫੀਅਰ ਸੀ, ਜਿਸ ਤਰ੍ਹਾਂ ਦਾ ਅਸੀਂ ਪ੍ਰੋਵਾਈਡ ਕੀਤਾ, ਜਿਸ ਤਰ੍ਹਾਂ ਦੀ ਸਕ੍ਰਿਪਟਾਂ ਦੇ ਨਾਲ ਉਹਨਾਂ ਨੂੰ ਪੜ੍ਹਾਇਆ, ਆਪਦੇ ਆਪ ਚ ਮਰਜ਼ ਕਰਾਇਆ, ਹਰ ਬੰਦਾ ਉਹ ਕਰੈਕਟਰ ਲੱਗ ਰਿਹਾ। ਇਹ ਫਿਲਮ ਦੀ ਖਾਸੀਅਤ ਹੈ।
ਔਰ ਬੱਬੂ ਵੀ ਜਿੰਨੇ ਕੁ ਤੁਸੀਂ ਡਾਇਲੌਗ ਸੁਣੇ ਨੇ ਟ੍ਰੇਲਰ 'ਚ, ਉਹ ਫਿਲਮ 'ਚੋਂ ਹੀ ਕੱਢੇ ਨੇ, ਤੇ ਜੇ ਤਿੰਨ ਬੋਲ ਲਏ ਤਾਂ ਬਾਕੀ ਨਹੀਂ ਬੋਲੇ ਹੋਣਗੇ। ਹਰ ਥਾਂ ਤੇ ਕਿੱਥੇ ਮੁੱਛ ਤੇ ਹੱਥ ਜਾਣਾ ਹੈ, ਕਿੱਥੇ ਲੁੱਕ ਦਾ ਆਈਬਾਲ ਦਾ ਪਲੇ ਹੈ, ਕਿੱਥੇ ਕਿੰਨਾ ਝੱਕਣਾ ਹੈ, ਹਰ ਚੀਜ਼। ਉਹਨੇ ਤਾਂ ਖੁਦ ਵੀ ਕਿਹਾ ਹੈ ਕਿ ਉਹ ਹੋਰ ਬਾਹਲਾ, ਮੈਂ ਵੀ ਉਹਨੂੰ ਆਂਦਾ ਸੀ, ਰਿਲੈਕਸ ਬੱਬੂ, ਬੀ ਰਿਲੈਕਸ, ਜਦੋਂ ਤੈਨੂੰ ਸ਼ਾਟ ਕਰਨਾ ਹੋਊਗਾ ਤੈਨੂੰ ਮੈਂ ਕਰਕੇ ਵਿਖਾਊਂਗਾ, ਉਹਨੂੰ ਮੇਰੇ ਵਾਂਗੂ ਨਾ ਕਰੀਂ, ਉਹਦੀ ਫੀਲ ਫੜ ਲਈ, ਆਪਦੇ ਵਾਂਗੂ ਕਰੀਂ, ਤੇ ਜੇ ਉਸ ਤੋਂ ਤੂੰ ਥੋੜਾ ਜਿਹਾ ਬਿਹਤਰ ਕਰ ਦੇਗਾ ਤਾਂ ਆਈ ਲਵ that. ਉਹ ਐਂ ਕਰਦਾ ਸੀ, ਸਾਰੀ ਫਿਲਮ ਐਂ ਕੀਤੀ ਹੈ।
ਸੰਤੁਸ਼ਟ ਹੋ?
100%। ਐਵੇਂ ਮੈਂ ਕਹਿ ਦਿਆਂ ਕਿ ਮੇਰੀ ਫਿਲਮ 'ਚ ਆ ਉਹ ਹੀਰੋ ਆ, ਮੈਂ ਕਹਿਣਾ ਹੀ ਆ, ਕਿੰਨੀ ਕੁ ਦੂਰ ਆ ਗੱਲ, 2 ਦਿਨ ਦੂਰ ਆ। ਅੱਜ ਮੈਂ ਤੁਹਾਡੇ ਨਾਲ ਬੈਠਾ ਹਾਂ, 2 ਦਿਨ ਦੂਰ ਆ, ਵੇਖ ਹੀ ਲੈਣਾ। ਜਜਮਾਨਾ ਵਾਲ ਕਿੱਡੇ ਕਿੱਡਿਆਂ ਦਾ ਹੁਣੇ ਹੀ ਸਾਹਮਣੇ ਆ ਜਾਣੇ ਆ। ਸੋ ਇਹ ਤਾਂ 20 ਤਰੀਕ ਨੂੰ ਦਿਸ ਵੀ ਜਾਣਾ, ਤੁਸੀਂ ਆਪ ਕਹੋਗੇ, ਵੇਖਣ ਤੋਂ ਬਾਅਦ ਵੀ ਆਪਾਂ ਐਂ ਗੱਲਬਾਤ ਕਰਾਂਗੇ, ਕਿਉਂਕਿ ਤੁਹਾਡੇ ਨਾਲ ਗੱਲਬਾਤ ਕਰਕੇ ਮੈਨੂੰ ਵੀ ਸਵਾਦ ਆਉਂਦਾ।